ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ। ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ, ਤੇ ਸਾਰੇ ਵੀਰ ਇੰਨਾ ਪਿਆਰ ਦੇ ਰਹੇ ਨੇ ਚੈਨਲ ਨੂੰ, ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਵੀਰ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਟਰੋਲੀਆਂ, ਟਰੈਕਟਰ ਤੇ ਇੱਕ ਜੀਪ ਦੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਤੇ ਸਾਰੇ ਵੀਰ ਆਇਸ਼ਰ ਟਰੈਕਟਰ ਦੀ ਮੰਗ ਕਰ ਰਹੇ ਸੀ, ਉਹਨਾਂ ਲਈ ਲੈ ਕੇ ਹਾਜ਼ਰ ਹਾਂ ਜੀ ਆਇਸ਼ਰ 241, 2002 ਮਾਡਲ, ਹੁੱਡ ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਤੇ ਰਾਜਗੜ੍ਹ ਕੂਬੇ ਏਰੀਆ, 1,35,000 ਰੁਪਏ ਦੀ ਡਿਮਾਂਡ। ਸੁਪਰਸਟਾਰ ਆਇਸ਼ਰ 241, 50 ਪੈਸੇ ਟਾਇਰ ਪਏ ਨੇ। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਜੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, 62847 81068, 62847 81068 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਜਿਹੜਾ ਆਇਸ਼ਰ 241 ਟਰੈਕਟਰ ਹੈ ਖਰੀਦ ਸਕਦੇ ਹੋ ਜੀ। 2002 ਮਾਡਲ, 1,35,000 ਰੁਪਏ ਦੀ ਡਿਮਾਂਡ, 50 ਪੈਸੇ ਟਾਇਰ ਪਏ ਨੇ ਜੀ। ਜੇਕਰ ਸਾਡੇ ਚੈਨਲ ਦੀ ਅਸੀਂ ਵੀਡੀਓ ਪਾਉਂਦੇ ਹਾਂ ਜੀ, ਤਾਂ ਵੀਡੀਓ ਪਾਉਣ ਸਾਰ ਤੁਹਾਡੇ ਕੋਲ ਜੇ ਮੈਸੇਜ ਸਾਡੀ ਵੀਡੀਓ ਦਾ ਨਹੀਂ ਜਾਂਦਾ, ਤਾਂ ਮੈਸੇਜ ਪਾਉਣ ਦੇ ਲਈ ਸਾਡੀਆਂ ਵੀਡੀਓ ਦੇ ਨਵੀਆਂ ਨਵੀਆਂ ਦੇ ਥੱਲੇ ਇੱਕ ਜੀ ਲਾਲ ਰੰਗ ਦਾ ਬਟਨ ਹੋਊਗਾ ਜੀ, ਤੇ ਸਬਸਕ੍ਰਾਈਬ ਵਾਲਾ ਬਟਨ ਹੁੰਦਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਇੱਕ ਛੋਟਾ ਜਿਹਾ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਦੱਬ ਲਿਓ। ਉਦੋਂ ਬਾਅਦ ਵੀਰ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ, ਤੇ ਜਦੋਂ ਅਸੀਂ ਪਾਇਆ ਕਰਾਂਗੇ, ਪਾਉਣ ਸਾਰ ਤੁਹਾਡੇ ਮੋਬਾਈਲ 'ਤੇ ਉਹਦਾ ਮੈਸੇਜ ਚਲਿਆ ਜਾਇਆ ਕਰੂਗਾ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਕੰਮ ਜ਼ਰੂਰ ਕਰ ਲੈਣ। ਤੇ ਅੱਗੇ ਵੀਰ ਤੁਸੀਂ ਦੇਖ ਰਹੇ ਹੋ ਟਰਾਲੀ, 11 11.5 ਗੁਣਾ 6.5 ਦੀ ਟਰਾਲੀ ਹੈ, ਮਤਲਬ ਕਿ 11.5 ਲੰਮੀ ਹੈ ਜੀ, 6.5 ਫੁੱਟ ਚੌੜੀ ਟਰਾਲੀ ਹੈ। ਬਹੁਤ ਹੀ ਸੋਹਣੀ ਕੰਡੀਸ਼ਨ ਹੈ ਵੀਰ, ਤੁਸੀਂ ਦੇਖ ਸਕਦੇ ਹੋ। ਤੇ 2017 ਮਾਡਲ ਹੈ ਜੀ, ਪੂਰੀ ਹੈਵੀ, ਪੂਰੀ ਵੱਡੀ ਤੇ ਬਹੁਤ ਸੋਹਣੀ ਕੰਡੀਸ਼ਨ ਦੀ ਵੀਰ ਜੀ, ਕਿਤੇ ਕੋਈ ਟੱਚਿੰਗ ਫਚਿੰਗ ਨਹੀਂ। ਬਹੁਤ ਹੀ ਸੋਹਣੀ ਜੈਕ ਵਾਲੀ ਟਰਾਲੀ ਹੈ ਵੀਰ, ਇਹ ਜੈਕ ਲੱਗਿਆ ਹੋਇਆ, ਪੂਰੀ ਹੈਵੀ। ਵੀਰ ਨੇ ਆ ਸਾਰਾ ਕੁਛ ਇਹਦਾ ਲਿਖਿਆ ਵੀ ਹੋਇਆ ਵੀਰ। ਤੇ 2000 ਆ ਸੌਰੀ 2017 ਮਾਡਲ ਹੈ ਜੀ, 1,30,000 ਰੁਪਏ ਦੀ ਡਿਮਾਂਡ ਹੈ ਵੀਰ ਨੇ ਮੰਗੀ ਹੈ ਜਿਹੜੀ ਦੀ ਡਿਮਾਂਡ, 1,30,000 ਰੁਪਏ ਦੀ ਡਿਮਾਂਡ ਰੱਖੀ ਹੈ। ਹਿਸਾਰ ਹਰਿਆਣੇ ਦੇ ਵਿੱਚ ਇਹਨਾਂ ਦਾ ਏਰੀਆ ਰਹਿ ਗਿਆ ਜੀ। 40 ਪੈਸੇ ਦੇ ਟਾਇਰ ਪਏ ਨੇ ਜੀ, ਮੰਨ ਕਿ ਅੱਧੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 81683 ਤੇ 60125, 81683 ਤੇ 60125। ਇੱਕ ਨੰਬਰ ਸਕਰੀਨ ਦੇ ਵਿੱਚ ਹੋਰ ਵੀ ਕਾਪੀ ਤੇ ਲਿਖਿਆ ਸ਼ੋਅ ਹੋ ਰਿਹਾ ਜੀ। ਜੇਕਰ ਇਹ ਨੰਬਰ ਗਲਤੀ ਨਾਲ ਨਹੀਂ ਲੱਗ ਰਿਹਾ ਜਾਂ ਕਿਸੇ ਸਮੱਸਿਆ ਕਰਕੇ, ਦੂਸਰਾ ਨੰਬਰ ਵੀ ਤੁਸੀਂ ਟਰਾਈ ਕਰ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਿਲਕੁਲ ਫਰੈਸ਼ ਕੰਡੀਸ਼ਨ ਦੀ ਇਹ ਟਰਾਲੀ ਹੈ ਜੀ। ਬਹੁਤ ਸੋਹਣੀ ਤੇ ਹੈਵੀ ਲੋਹੇ ਦੀ ਬਣੀ ਹੋਈ ਟਰਾਲੀ ਹੈ ਵੀਰ ਇਹ।
ਤੇ ਇਸ ਕਰਕੇ ਇਹਦਾ ਪ੍ਰਾਈਸ ਤੁਸੀਂ ਦੇਖ ਲਓ ਵੀ 1 ਲੱਖ ਤੋਂ ਪਾਰ ਹੈ। ਟਰਾਲੀ ਦੀ ਕੰਡੀਸ਼ਨ ਨੂੰ ਦੇਖ ਕੇ ਕਿਸਾਨ ਵੀਰ ਨੇ ਪ੍ਰਾਈਸ ਰੱਖਿਆ। ਬਾਕੀ ਇਹ ਫਾਈਨਲ ਰੇਟ ਨਹੀਂ ਹੁੰਦਾ ਵੀਰ, ਮੌਕੇ ਤੇ ਰੇਟ ਘੱਟ ਵੱਧ ਹੋ ਜਾਂਦਾ, ਤੁਸੀਂ ਮੌਕੇ ਤੇ ਕਰ ਸਕਦੇ ਹੋ। ਅੱਗੇ ਤੁਸੀਂ ਵਿਸ਼ਵਕਰਮਾ 741 ਤੂੜੀ ਵਾਲਾ ਰੀਪਰ ਦੇਖ ਰਹੇ ਹੋ ਵੀਰ ਜੀ, ਤੂੜੀ ਵਾਲੀ ਮਸ਼ੀਨ, 2013 ਮਾਡਲ, 1,30,000 ਰੁਪਏ ਦੀ ਡਿਮਾਂਡ, ਸੌਰੀ 1,30,000 ਰੁਪਏ ਦੀ ਡਿਮਾਂਡ। ਤੇ ਵੀਰੂ ਵਾਲਾ ਗੁੜਾ ਤੇ ਸਿਰਸਾ ਏਰੀਆ, ਵੀਰੂ ਵਾਲਾ ਗੁੜਾ ਪਿੰਡ, ਸਿਰਸਾ ਵੀਰ ਇਹਨਾਂ ਦਾ ਏਰੀਆ, 60 ਪੈਸੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 80 597 ਤੇ 32 933, 80 597 32 933 ਵੀਰ ਦਾ ਨੰਬਰ ਆ, ਜਿਹਤੇ ਤੁਸੀਂ ਕੰਟੈਕਟ ਕਰਕੇ ਇਹ ਜਿਹੜੀ ਤੂੜੀ ਵਾਲਾ ਰੀਪਰ ਆ ਇਹ ਖਰੀਦ ਸਕਦੇ ਹੋ ਜੀ। ਇਹ ਵਿਸ਼ਵਕਰਮਾ 741 ਦਾ ਰੀਪਰ ਆ, 2013 ਮਾਡਲ, 1,30,000 ਰੁਪਈਆ ਡਿਮਾਂਡ ਰੱਖੀ ਹੈ ਵੀਰ ਨੇ। ਸਰਸਾ ਵੀਰ ਦਾ ਏਰੀਆ, 60 ਪੈਸੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਤੁਸੀਂ ਵੀ ਕੋਈ ਆਪਣੇ ਸੰਦ, ਟਰੈਕਟਰ, ਟਰਾਲੀ, ਹੋਰ ਵੀ ਕਿਸੇ ਖੇਤੀਬਾੜੀ ਸੰਦ ਦੀ ਸਾਡੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾਉਣ ਦੇ ਲਈ ਆਪਣੇ ਸੰਦ ਦੀਆਂ 5 ਤੋਂ 7 ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਆ ਰਹੀ ਹੈ, ਯਾਨੀ ਕਿ tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਾਰੀ ਜਾਣਕਾਰੀ ਲਿਖ ਕੇ ਤੁਸੀਂ ਮੇਰੇ WhatsApp number ਤੇ ਸੈਂਡ ਕਰ ਦਿਓ, ਨਾਲ ਹੀ ਫੋਟੋਆਂ। ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਐਡ ਹੈ ਜੀ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਦਿਆਂਗੇ। ਸਾਡਾ WhatsApp number ਸਾਰੇ ਵੀਰ ਨੋਟ ਕਰ ਲੈਣ, 88376 65987, 88376 65987 ਸਾਡਾ WhatsApp number ਹੈ ਜੀ। ਇਹ 'ਤੇ ਸਾਨੂੰ ਫੋਟੋਆਂ ਮਿਲ ਜਾਣ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਤੇ ਲਗਾ ਦਿਆਂਗੇ ਜੀ। ਅੱਗੇ ਤੁਸੀਂ ਵੀਰ ਜੀ ਜੀਪ ਮੋਡੀਫਾਈ ਕੀਤੀ ਹੋਈ ਜੀਪ, ਕਹਿੰਦੇ ਬਿੱਲੀ ਜੀਪ ਦੇਖ ਰਹੇ ਹੋ, ਓਲਡ ਮਾਡਲ ਹੈ ਵੀਰ, 1 ਲੱਖ ਰੁਪਏ ਦੀ ਡਿਮਾਂਡ ਆ। ਲੁਧਿਆਣਾ ਵੀਰ ਦਾ ਏਰੀਆ, ਟਾਇਰ ਬਿਲਕੁਲ ਨਵੇਂ ਦੱਸਿਆ ਵੀਰ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 88723 ਤੇ 78523, 88723 ਤੇ 78523 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਜੀਪ ਹੈ ਜਿਹੜੀ ਖਰੀਦ ਸਕਦੇ ਹੋ ਜੀ। ਬਿੱਲੀ ਜੀਪ ਵੀਰ ਜੀ, ਓਲਡ ਮਾਡਲ, 1 ਲੱਖ ਰੁਪਏ ਦੀ ਵੀਰ ਨੇ ਦੀ ਡਿਮਾਂਡ ਰੱਖੀ ਹੈ ਜੀ। ਲੁਧਿਆਣਾ ਪੰਜਾਬ ਵੀਰ ਦਾ ਏਰੀਆ, ਟਾਇਰ ਵੀਰ ਨੇ ਬਿਲਕੁਲ ਨਵੇਂ ਦੱਸੇ ਹੈ ਜੀ। ਕਿਸਾਨ ਵੀਰ ਦਾ ਨੰਬਰ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਹੈ। ਆਪਣੇ ਚੈਨਲ ਤੇ ਵੀਰ ਤੁਹਾਡੀ ਜਦੋਂ ਤੁਹਾਡੀ ਐਡ ਸਾਨੂੰ ਮਿਲ ਜਾਊਗੀ WhatsApp ਰਾਹੀਂ, ਸਾਡਾ WhatsApp number ਸਾਰੇ ਵੀਰਾਂ ਨੇ ਨੋਟ ਕਰ ਹੀ ਲਿਆ, ਚਿੱਟੇ ਅੱਖਰਾਂ ਦੇ ਵਿੱਚ ਬਾਰ-ਬਾਰ ਸਕਰੀਨ ਦੇ ਉੱਪਰ ਆ ਵੀ ਰਿਹਾ ਜੀ। ਤੇ ਐਡ ਫਿਰ ਜੀ ਜਦੋਂ ਤੁਹਾਡੀ ਅਸੀਂ ਐਡ ਪਾਵਾਂਗੇ, ਤੁਹਾਡਾ ਆਪ ਦਾ ਨੰਬਰ ਵਿੱਚ ਦੇ ਕੇ ਐਡ ਪਾਵਾਂਗੇ, ਸਾਡਾ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਵੀਰ। ਤੇ ਤੁਹਾਡੇ ਨਾਲ ਹੀ ਸਿੱਧੀ ਗੱਲ ਕਰਕੇ ਕਿਸਾਨ ਵੀਰ ਜਿਹੜਾ ਤੁਹਾਡਾ ਸੰਦ ਹੈ ਉਹ ਖਰੀਦਣਗੇ। ਸਾਡਾ ਵੀਰ ਜੀ ਇਹਦੇ 1 ਰੁਪਏ ਦਾ ਵੀ ਕੋਈ ਮਤਲਬ ਕਿ ਉਹ ਨਹੀਂ ਹੁੰਦਾ ਕੋਈ ਹਿੱਸਾ ਜਾਂ ਕੋਈ ਐਡ ਲਵਾਉਣ ਦਾ, ਨਾ ਹੀ ਐਡ ਲਵਾਉਣ ਦਾ ਖਰਚਾ ਹੁੰਦਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਵੀ ਕਮਿਸ਼ਨ ਸਾਡੇ YouTube channel ਵੱਲੋਂ ਲੈਤਾ ਜਾਂਦਾ ਜੀ। ਤੇ ਸਾਰੇ ਵੀਰਾਂ ਨੂੰ ਬਸ ਸਾਡੇ ਵੱਲੋਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਵੀ ਕਿਸਾਨ ਭਰਾ ਸਾਡੇ ਨਾਲ ਜੁੜ ਸਕਣ ਤੇ ਉਹ ਵੀ ਫਾਇਦਾ ਚੱਕ ਸਕਣ ਇਸ ਟਰੈਕਟਰ ਮੰਡੀ ਦਾ। ਸਾਡੇ ਚੈਨਲ ਦਾ ਬਸ ਇੱਕੋ ਇੱਕ ਮਕਸਦ ਹੈ ਵੀ ਕਿਸਾਨ ਵੀਰਾਂ ਨੂੰ ਮੋਟੇ-ਮੋਟੇ ਕਮਿਸ਼ਨਾਂ ਤੋਂ ਤੇ ਜਿਹੜੀਆਂ ਠੱਗੀਆਂ ਠੋਰੀਆਂ ਚੱਲ ਰਹੀਆਂ ਉਹਨਾਂ ਤੋਂ ਬਚਾਇਆ ਜਾਵੇ ਤੇ ਉਹ ਵਧੀਆ ਕਿਸਾਨ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੀ ਖਰੀਦ ਸਕਣ ਤੇ ਆਪਦੀ ਪੂਰੀ ਤਸੱਲੀ ਕਰ ਸਕਣ ਤੇ ਬੜੇ ਹੀ ਤਰੀਕੇ ਤੇ ਸੌਖੇ ਢੰਗ ਨਾਲ ਘਰ ਬੈਠੇ ਹੀ ਆਪਦੇ ਸੰਦ ਸੇਲ ਕਰ ਸਕਣ ਜੀ। ਸੋਨਾਲੀਕਾ DI 35 ਦੇਖ ਰਹੇ ਹੋ ਵੀਰ ਜੀ, ਸੋਨਾਲੀਕਾ DI 35 RX model ਹੈ ਵੀਰ, 2015 ਮਾਡਲ ਹੈ ਵੀਰ ਜੀ। ਰਾਜਸਥਾਨ ਏਰੀਆ ਵੀਰ ਜੀ ਇਹਨਾਂ ਦਾ, ਵਿਜੇ ਨਗਰ ਰਾਜਸਥਾਨ। 4 ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ ਜੀ। ਰੇਟ ਵੀਰ ਉੱਪਰ ਨੀਚੇ ਹੋ ਜਾਂਦਾ, ਤੁਸੀਂ ਮੌਕੇ ਦੇ ਉੱਪਰ ਕਰ ਸਕਦੇ ਹੋ। ਕੰਡੀਸ਼ਨ ਬਹੁਤ ਸੋਹਣੀ ਕੰਡੀਸ਼ਨ ਦਾ ਵੀ ਇਹ ਟਰੈਕਟਰ ਪਿਆ, ਕੋਈ ਸਕਰੈਚ ਨਹੀਂ ਵੀਰ ਜੀ, ਸਾਰਾ ਕੰਮ ਓਕੇ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ। 70 ਪੈਸੇ ਟਾਇਰ ਪਏ ਨੇ ਜੀ ਟਰੈਕਟਰ ਦੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 800019 ਤੇ ਉਸ ਤੋਂ ਬਾਅਦ 190897 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਗੁੱਡੀਅਰ ਦੇ ਟਾਇਰ, 70 ਪੈਸੇ ਟਾਇਰ ਪਏ ਨੇ ਜੀ ਤੇ ਪੂਰਾ 8190 897 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਸੋਨਾਲੀਕਾ DI 35 2015 model, 4 lakh ਰੁਪਏ ਦੀ ਡਿਮਾਂਡ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਕਾਗਜ਼ ਨੂੰ ਲੈ ਕੇ ਜਾਂ ਟਰੈਕਟਰ ਨੂੰ ਲੈ ਕੇ। ਆਪਣੇ ਚੈਨਲ ਤੇ ਵੀ ਇਹ ਜਿੰਨੇ ਵੀ ਟਰੈਕਟਰ ਟਰੋਲੀਆਂ ਤੁਹਾਨੂੰ ਦਿਖਾਏ ਜਾਂਦੇ ਨੇ, ਟਰੈਕਟਰਾਂ ਦੇ ਖਾਸ ਕਰਕੇ ਵੀ ਉਹਨਾਂ ਦੇ ਕਾਗਜ਼ ਸਭ ਕੁਝ ਪ੍ਰੋਪਰ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਜਿਹੜੇ ਕਿਸਾਨ ਵੀਰ ਦੇ ਟਰੈਕਟਰ ਦੇ ਕਾਗਜ਼ ਵਗੈਰਾ ਓਕੇ ਨਹੀਂ ਹੁੰਦੇ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਹੁੰਦੀ ਹੈ ਛੋਟੀ ਘਣੀ, ਉਹਦੀ ਐਡ ਆਪਾਂ ਵੀਰ ਆਪਣੇ ਚੈਨਲ ਤੇ ਨਹੀਂ ਲਗਾਈ ਦੀ, ਉਹਨੂੰ ਆਪਾਂ ਸਿੱਧਾ ਜਵਾਬ ਦੇ ਹੀ ਦਿੰਦੇ ਆ, ਕਿਉਂਕਿ ਆਪਣੇ ਚੈਨਲ ਤੇ ਵੀਰ ਇੱਕ ਨੰਬਰ ਕੰਮ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਤੇ ਪੂਰੀ ਤਸੱਲੀ ਕਰਕੇ ਤੁਸੀਂ ਟਰੈਕਟਰ ਲੈ ਸਕਦੇ ਹੋ। ਬਾਕੀ ਕਿਸਾਨ ਵੀਰਾਂ ਦੇ ਨੰਬਰ ਵਿੱਚ ਹੁੰਦੇ ਆ ਤੇ ਪੂਰੀ ਤਸੱਲੀ ਕਰਕੇ ਲਿਆ ਕਰੋ, ਕਿਉਂਕਿ ਇਹ 200-400 ਰੁਪਏ ਦੀ ਗੱਲ ਤਾਂ ਹੁੰਦੀ ਨਹੀਂ, ਲੱਖਾਂ ਰੁਪਏ ਦਾ ਕੰਮ ਹੈ ਵੀਰ, ਤੇ ਤੁਸੀਂ ਪੂਰੀ ਤਸੱਲੀ ਨਾਲ ਤੁਸੀਂ ਆਪਦਾ ਟਰੈਕਟਰ ਜਿਹੜਾ ਖਰੀਦਦਾਰੀ ਕਰ ਸਕਦੇ ਹੋ। ਅੱਗੇ ਦੇਖ ਲਓ ਵੀਰ ਜੀ, ਟਰਾਲੀ 11 ਫੁੱਟ ਲੰਮੀ, 6 ਫੁੱਟ ਚੌੜੀ, 2014 ਮਾਡਲ, 55,000 ਰੁਪਈਆ ਪ੍ਰਾਈਜ਼, ਮਲੋਟ ਵੀਰ ਦਾ ਏਰੀਆ, 50 ਪੈਸੇ ਟਾਇਰ ਪਏ ਨੇ ਜੀ, ਬਿਨਾਂ ਜੈਕ ਤੋਂ ਟਰਾਲੀ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 62809 10980, 62809 10980 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ। 2014 ਮਾਡਲ ਟਰਾਲੀ 11/6 ਦੀ, 55,000 ਰੁਪਈਆ ਪ੍ਰਾਈਜ਼, ਮਲੋਟ ਏਰੀਆ, 50% ਟਾਇਰ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਸਾਨੂੰ ਐਡ ਭੇਜਦੇ ਨੇ ਤੇ ਉਹ ਜਿਹੜੀ ਜਾਣਕਾਰੀ ਤੁਸੀਂ ਸਾਨੂੰ ਐਡ ਦੇ ਵਿੱਚ ਲਵਾਉਣ ਲਈ ਭੇਜਣੀ ਹੈ, ਉਹ ਪੂਰੀ ਆਪਦੀ ਤਸੱਲੀ ਕਰਕੇ ਲਿਖਾਇਆ ਕਰੋ। ਇੱਕ ਵਾਰੀ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਗਈ ਉਹ ਬਾਅਦ ਦੇ ਵਿੱਚ ਚੇਂਜ ਨਹੀਂ ਕੀਤੀ ਜਾਂਦੀ ਤੇ ਸਾਰੀ ਪ੍ਰੋਪਰ ਜਾਣਕਾਰੀ ਸਾਨੂੰ ਭੇਜਿਆ ਕਰੋ। ਆਹ 6 ਚੀਜ਼ਾਂ ਤੁਸੀਂ ਪ੍ਰੋਪਰ ਲਿਖ ਕੇ ਭੇਜਣੀਆਂ: ਟਰੈਕਟਰ, ਮਾਡਲ, ਪ੍ਰਾਈਜ਼, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਫੋਨ ਨੰਬਰ। ਇਹ ਬਸ 6 ਚੀਜ਼ਾਂ ਹੀ ਅਸੀਂ ਤਾਂ ਉੱਥੋਂ ਪੁੱਛਦੇ ਹੁੰਦੇ ਹਾਂ। 6 ਚੀਜ਼ਾਂ ਲਿਖ ਕੇ ਆਪਦੀ ਮਸ਼ੀਨਰੀ ਦੀਆਂ ਫੋਟੋਆਂ ਸਾਡੇ WhatsApp number 'ਤੇ ਸੈਂਡ ਕਰ ਦਿਓ। WhatsApp number ਹੈਗਾ ਜੀ 8836765987। ਐਡ ਤੁਹਾਡੀ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਦੀ ਹੈ, ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ ਜੀ। ਅੱਗੇ ਤੁਸੀਂ ਦੇਖ ਰਹੇ ਹੋ ਮਹਿੰਦਰਾ B 275 DI tract ਹੈ ਜੀ, 1997 ਮਾਡਲ ਹੈ ਜੀ। 1,85,000 ਰੁਪਏ ਦੀ ਡਿਮਾਂਡ ਹੈ ਜੀ। ਫਾਈਨਲ ਰੇਟ ਹੈ ਨਹੀਂ, ਡਿਮਾਂਡ ਹੈ ਵੀਰ, ਤੇ ਫਾਈਨਲ ਰੇਟ ਤੁਸੀਂ ਮੌਕੇ ਦੇ ਉੱਤੇ ਕਰ ਸਕਦੇ ਹੋ। ਬਟਾਲਾ ਵੀਰ ਦਾ ਏਰੀਆ, 50 ਪੈਸੇ ਟਾਇਰ ਪਏ ਨੇ ਜੀ। ਆਪਣੀ ਵੀਡੀਓ ਵਿੱਚ ਪਿਛਲੇ ਟਾਇਰਾਂ ਦੀ ਕੰਡੀਸ਼ਨ ਦੱਸੀ ਜਾਂਦੀ ਹੈ ਵੀਰ, ਇਹ ਪਿਛਲੇ ਟਾਇਰਾਂ ਦੀ, ਵੱਡੇ ਟਾਇਰ ਕਹਿੰਦੇ ਜਿਹਨੂੰ, 50 ਪੈਸੇ ਪਏ ਨੇ। ਕਿਸਾਨ ਵੀਰ ਦਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਖੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ ਜੀ, 98729 ਤੇ 19895, 98729 ਤੇ 19895 ਵੀਰ ਦਾ ਨੰਬਰ ਹੈ। ਮਹਿੰਦਰਾ 20275 DI track ਹੈ ਜੀ, 97 ਮਾਡਲ ਹੈ ਜੀ, 1,85,000 ਰੁਪਏ ਦੀ ਡਿਮਾਂਡ ਹੈ। ਬਟਾਲਾ ਏਰੀਆ ਤੇ 50 ਪੈਸੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਸਾਰੇ ਵੀਰਾਂ ਦੇ ਅਸੀਂ ਕਮੈਂਟ ਪੜ੍ਹੀ ਦੇ, ਉਹਨਾਂ ਨੂੰ ਜਵਾਬ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇਕਰ ਕੋਈ ਕਮੀ ਤੁਹਾਨੂੰ ਚੈਨਲ ਦੇ ਵਿੱਚ ਲੱਗ ਰਹੀ ਹੈ ਤੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਕਮੀ ਅਸੀਂ ਦੂਰ ਕਰਕੇ ਤੁਹਾਡੇ ਲਈ ਬਿਹਤਰ ਤੋਂ ਬਿਹਤਰ ਵੀਡੀਓ ਲੈ ਕੇ ਆਈਏ। ਜਿਹੜੇ ਵੀਰਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਉਹ ਹੱਥ ਬੰਨ੍ਹ ਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ, ਜਿਹਦੇ ਵਿੱਚ ਬਹੁਤ ਸਾਰੇ ਟਰੈਕਟਰ ਟਰਾਲੀਆਂ ਤੇ ਅਲੱਗ-ਅਲੱਗ ਸੰਦ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਜੇਕਰ ਤੁਸੀਂ ਕਿਸੇ ਸਪੈਸ਼ਲ ਸੰਦ ਦੀ ਵੀਡੀਓ ਦੇਖਣਾ ਚਾਹੁੰਦੇ ਨੇ ਮੇਰੇ ਭਰਾ, ਤੇ ਉਹ ਸੰਦ ਦੀ ਅਸੀਂ ਵੀਡੀਓ ਤੁਹਾਡੇ ਲਈ ਪਹਿਲਾਂ ਵੀ ਲੈ ਕੇ ਆ ਸਕਦੇ ਹਾਂ। ਤੇ ਆਪਣੇ ਚੈਨਲ ਤੇ ਜਿਹੜੇ ਵੀਰ ਐਡ ਲਵਾਉਂਦੇ ਨੇ, ਉਹਨਾਂ ਦੀ ਐਡਸ ਅਸੀਂ ਬਾਹਰੀ ਲੋਟ ਕੱਢ ਰਹੇ ਹਾਂ ਵੀਰ। ਕਾਫੀ ਵੀਰਾਂ ਦੇ ਫੋਨ ਆਉਂਦੇ ਨੇ ਕਿ ਸਾਡੀ ਐਡ ਨਹੀਂ ਲੱਗੀ, ਸਾਡੀ ਐਡ ਨਹੀਂ ਲੱਗੀ। ਵੀਰ, ਜਿੱਦਾਂ ਜਿੱਦਾਂ ਆਪਣੇ ਕੋਲੇ ਫੋਟੋਆਂ ਆਉਂਦੀਆਂ, ਉਸ ਟਾਈਪ ਨਾਲ ਹੀ ਆਪਾਂ ਕੱਢ ਰਹੇ ਹਾਂ। ਕਿਸੇ ਵੀਰ ਦੀ ਪਹਿਲਾਂ ਐਡ ਨਹੀਂ ਲਾਈ ਜਾਂਦੀ, ਜਿਹੜੇ ਹਿਸਾਬ ਨਾਲ ਫੋਟੋਆਂ ਆਉਂਦੀਆਂ ਉਸ ਹਿਸਾਬ ਨਾਲ ਅਸੀਂ ਕੱਢ ਰਹੇ ਹਾਂ। ਫੋਟੋਆਂ ਜ਼ਿਆਦਾ ਹੋਣ ਕਰਕੇ ਹੀ ਆਹ ਐਡਸ ਜ਼ਿਆਦਾ ਆਉਂਦੀਆਂ, ਇਹਨਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਵੀਰ। ਇਸ ਕਰਕੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਇਹੋ ਜਿਹੀ ਕੋਈ ਐਡ ਨਹੀਂ ਵੀਰ ਜਿਹੜੀ ਅਸੀਂ ਨਹੀਂ ਲਾਵਾਂਗੇ, ਠੀਕ ਹੈ ਨਾ। ਜੇਕਰ ਤੁਸੀਂ ਸਾਰੀ ਪ੍ਰੋਪਰ ਜਾਣਕਾਰੀ, ਕਾਗਜ਼ ਵਗੈਰਾ ਸਾਰੇ ਓਕੇ ਨੇ, ਤਾਂ ਤੁਹਾਡੀ ਐਡ ਜ਼ਰੂਰ ਲੱਗੂਗੀ, ਇੱਕ ਦੋ ਦਿਨ ਲੇਟ ਜ਼ਰੂਰ ਹੋ ਸਕਦੀ ਹੈ। ਸਵਰਾਜ 735 ਐਫ ਟਰੈਕ ਦੇਖ ਰਹੇ ਹੋ, 1998 ਮਾਡਲ, 1,90,000 ਰੁਪਏ ਦੀ ਡਿਮਾਂਡ, ਲਹਿਰਾ ਗਾਗਾ ਏਰੀਆ, 55% ਪਿਛਲੇ ਟਾਇਰ ਤੇ 60-65% ਅਗਲੇ ਟਾਇਰ ਪਏ ਨੇ। ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਇੰਜਨ, ਗੇਅਰ, ਪੰਪ ਸਾਰਾ ਕੁਝ ਓਕੇ ਹੈ। ਨਾਲ ਦਾ ਰੰਗ ਹੈ ਵੀਰ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕ ਹੈ। ਤੇ ਵੀਰ ਦਾ ਨੰਬਰ ਹੈਗਾ ਜੀ 62840 ਤੇ 44 ਪੂਰਾ 500, 62840 44 ਪੂਰਾ 500, ਪੰਜਾਬ ਨੰਬਰ। ਸਵਰਾਜ 735, 98 ਮਾਡਲ, 1,90,000 ਰੁਪਏ ਦੀ ਡਿਮਾਂਡ, ਲਹਿਰਾ ਗੱਗਾ ਏਰੀਆ, 55% ਟਾਇਰਾਂ ਦੀ ਕੰਡੀਸ਼ਨ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕ ਹੈ ਵੀਰ ਜੀ। ਇਸ ਤਰ੍ਹਾਂ ਦੀ ਆਪਾਂ ਬਹੁਤ ਸਾਰੇ ਟਰੈਕ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜੀ, ਲੈ ਕੇ ਆ ਵੀ ਰਹੇ ਹਾਂ। ਡੇਲੀ ਤਿੰਨ ਵੀਡੀਓ ਚੜ੍ਹਦੀਆਂ ਨੇ, ਜਿਹਦੇ ਵਿੱਚ ਬਹੁਤ ਸਾਰੇ ਟਰੈਕਟਰ ਤੁਹਾਡੇ ਲਈ ਬਹੁਤ ਹੁੰਦੇ ਨੇ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।